ਫੜ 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 ਫੜ, ਦੱਬ ਲਿਆ ਦੱਬ ਲਿਆ ਦੱਬ ਲਿਆ ਬਈ, ਫੜ ਲਿਆ। ਹੋ ਹੋ ਸਾਰਾ ਦਿਨ ਹੋ ਗਿਆ ਬਈ ਇਹਦੇ ਪਿੱਛੇ ਲੱਗ ਰਹੇ ਸੀਗੇ ਕਬੂਤਰ ਦੇ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਆ ਗਿਆ ਬਈ ਆਪਣੇ ਸੈਟਅਪ ਤੇ ਨਵਾਂ ਕਬੂਤਰ। ਦੇਖੋ ਬਈ ਬਹੁਤ ਟਾਈਮ ਬਾਅਦ ਆਇਆ ਬਈ, ਤੇ ਪਤਾ ਨਹੀਂ ਕਿਹਦਾ ਕਿਹਦਾ ਨਾਂ ਬਈ ਇਹ। ਕੱਲ ਸ਼ਾਮ ਨੂੰ ਨਾ ਖੁੱਡਿਆਂ ਕੋਲੇ ਆ ਕੇ ਬਹਿ ਗਿਆ ਜਾਨਵਰਾਂ ਨੂੰ ਦੇਖ ਕੇ, ਜਦੋਂ ਮੈਂ ਲੱਗਿਆ ਫੜਨੇ ਉੱਡ ਗਿਆ। ਤਾਂ ਅੱਜ ਸਵੇਰੇ ਸਵੇਰੇ ਫੇਰ ਆ ਗਿਆ ਬਈ ਗੇੜਾ ਦੇ ਕੇ ਇੱਥੇ ਬਹਿ ਗਿਆ। ਕਬੂਤਰ ਆ ਕਿ ਕਬੂਤਰੀ ਇਹ ਤਾਂ ਫੜੇ ਤੋਂ ਪਤਾ ਲੱਗੂ, ਨਾਲੇ ਦੇਖਦੇ ਆ ਫੜਿਆ ਜਾਂਦਾ ਕਿ ਨਾ। ਤੇ ਨਾਲੇ ਬਈ ਆਹ ਮਿੰਨੀ ਪੋਲਟਰੀ ਫਾਰਮ ਤੇ ਆਪਾਂ ਪਾਉਨੇ ਆ ਪੰਨਾ, ਤੇ ਨਾਲੇ ਇਹਦੀਆਂ ਲਾਈਟਾਂ ਐਸ ਲੋਟ ਕਰਕੇ ਲਾਵਾਂਗੇ ਤਾਂ ਕਿ ਸਾਰਿਆਂ ਤੇ ਗਰਮੈਸ਼ ਜਾਵੇ। ਪਹਿਲਾਂ ਆਪਾਂ ਕਬੂਤਰ ਫੜ ਲਈਏ ਬਈ ਕਿਤੇ ਭਾਜੇ ਹਨਾ। ਤਾਂ ਬਈ ਇੱਧਰ ਪਿਆ ਆਪਣੇ ਕੋਲੇ ਪਾਣੀ, ਕੂੰਡਾ ਰੱਖ ਲਿਆ ਬਈ। ਪਹਿਲਾਂ ਤਾਂ ਪਾਣੀ ਪਾਉਨੇ ਆਪਾਂ ਕੂੰਡੇ 'ਚ। ਕੀਰਤ ਦਾਣੇ ਲਿਆ ਜਾ ਕੇ, ਲਿਆ ਲਿਆ ਦਾਣੇ ਲਿਆ, ਹੱਥ ਤੇ ਪਾ ਦੇ। ਕੀਰਤ ਨੇ ਵੀ ਅੱਜ ਹੋਲੀਲੈਂਡ ਵਾਲੇ। ਆ ਜਾਓ ਬਈ ਆ ਦਾਣੇ ਕਬੂਤਰ ਨੂੰ ਦਿਖਾ ਕੇ ਛੱਡਦੇ ਆ ਹਨਾ। ਆਓ ਆਓ ਆਓ, ਦੇਖਦੇ ਆ ਇਹਦਾ ਰਿਐਕਸ਼ਨ। ਆਓ ਆਓ ਆਓ, ਬਾਕੀ ਜਾਨਵਰ ਤਾਂ ਆ ਗਏ। ਆਓ ਆਓ ਆਓ। ਤਾਂ ਮਿੱਤਰੋ ਬਈ ਦਾਣੇ ਪਾਤੇ, ਚੌਲਾਂ ਦੀ ਕਿਣਕੀ ਪਾਤੀ, ਤੇ ਹੁਣ ਆਪਾਂ ਵੇਟ ਕਰਦੇ ਆ ਕਬੂਤਰ ਦੀ ਥੱਲੇ ਉਤਰਨ ਦੀ। ਥੱਲੇ ਆ ਕੇ ਦਾਣਾ ਪਾਣੀ ਖਾਵੇ ਤੇ ਨਾਲੇ ਆਪਾਂ ਫੜਾਂਗੇ ਘੇਰ ਕੇ।
ਤੁਹਾਨੂੰ ਇੱਕ ਚੀਜ਼ ਦਿਖਾਵਾਂ?
ਹਾਂ
ਇੱਧਰ ਆਓ। ਆ ਦੇਖੋ, ਸੁੱਤੇ ਪਏ ਨੇ।
ਕੀ ਆ? ਅੱਛਾ ਖਰਗੋਸ਼, ਆਏ ਹਾਏ ਕਿਵੇਂ ਸੁੱਤੇ ਪਏ ਨੇ ਧੁੱਪ ਚ ਹਨਾ ਮਜ਼ੇ ਨਾਲ। ਆ ਪਈਆਂ ਨੇ ਬਈ ਛਾਤਰੀਆਂ, ਛਾਤਰੀਆਂ ਤਾਂ ਤਿੰਨ ਚਾਰ ਪਈਆਂ ਨੇ, ਪਰ ਰੱਸੀ ਬਈ ਆਹ ਛਾਤਰੀ ਤੇ ਲੱਗੀ ਆ। ਆਹ ਛਾਤਰੀ ਲੈ ਚੱਲਦੇ ਆ, ਕਬੂਤਰ ਬੰਨ ਕੇ ਭੜਕਾਉਂਦੇ ਆ ਤੇ ਤਾਰਦੇ ਆ। ਕਬੂਤਰ ਆਪਣਾ ਉੱਥੇ ਹੀ ਬੈਠਾ ਬਈ, ਅੱਜ ਨਹੀਂ ਆਣ ਦਿੰਦੇ ਤੈਨੂੰ ਪੁੱਤ, ਕੱਲ ਸ਼ਾਮ ਨੂੰ ਹੀ ਟੱਪ ਗਿਆ ਤੂੰ। ਆਹ ਖੁੱਡੇ ਦੇ ਅੰਦਰੋਂ ਬਈ ਕਬੂਤਰ ਫੜ ਲਿਆ, ਇੱਕ ਕਬੂਤਰੀ ਫੜ ਲਈ ਜਿਹਨੂੰ ਕੀ ਆਪਾਂ ਛਾਤਰੀ ਤੇ ਬੰਨਾਂਗੇ ਤੇ ਬੰਨ ਕੇ ਭੜਕਾਵਾਂਗੇ ਉਹਦੇ ਸਾਹਮਣੇ। ਇਹਨੂੰ ਦੇਖ ਕੇ ਆ ਜਾਊਗਾ ਬਈ, ਇੱਥੇ ਬੰਨ ਇਹਨੂੰ। ਓਕੇ ਦੀ ਰਿਪੋਰਟ ਆ। ਆਇਆ ਆਇਆ ਆਇਆ, ਟਾਂਗੀ ਤੇ ਲਾ ਲਈਏ ਆਪਾਂ। ਤਾਂ ਬਈ ਟਾਂਗੀ ਤੇ ਤਾਂ ਲਾ ਲਈ ਆਪਾਂ ਛਾਤਰੀ। ਚੱਕਰ ਕਬੂਤਰੀ ਦਾ ਪੈਂਦਾ, ਇਹ ਬੁੜਕਦੀ ਨਹੀਂ ਹੈਗੀ ਸਮਾਰ ਕੇ। ਨਾ ਬੇਟਾ ਕਿਉਂ ਤੰਗ ਹੋਈ ਜਾਂਦੀ ਆ, ਆਜਾ। ਇੰਨੀ ਕੁ ਹਾਈਟ ਤੇ ਰੱਖ ਲੈਨੇ ਬਹੁਤ ਆ। ਉਹ ਉੱਡ ਗਿਆ ਕਬੂਤਰ, ਉੱਡ ਗਿਆ। ਕੀਰਤ ਦੇਖੀ ਕਿੱਧਰ ਗਿਆ ਨਾ। ਕਬੂਤਰ ਫੜਦੇ ਸੀਗੇ ਜੀ। ਛਾਤਰੀ ਉਰੇ ਲਾਤੀ ਬਈ, ਉਧਰ ਲੋਟ ਨਹੀਂ ਆਈ ਹੈਗੀ, ਇੱਥੇ ਲਾ ਦਿੰਨੇ ਆ, ਗੇੜਾ ਦੇ ਕੇ ਆਜੂ ਕਬੂਤਰ, ਫਿਰ ਭੜਕਾਵਾਂਗੇ। ਆਜੋ ਵੀ ਰੱਖੀਏ ਪਾਣੀ ਕਬੂਤਰਾਂ ਨੂੰ। ਤੇ ਬਈ ਆਪਣੇ ਦੋ ਕਬੂਤਰਾਂ ਦਾ ਨੁਕਸਾਨ ਹੋ ਗਿਆ ਬਈ, ਦਿਖਾਉਂਦੇ ਆ ਤੁਹਾਨੂੰ। ਤੇ ਇੱਧਰ ਬਈ ਦਾਣੇ ਰੱਖਤੇ ਕੀਰਤ ਨੇ, ਤੇ ਪਾਣੀ ਆਪਾਂ ਰੱਖ ਦਿੰਨੇ ਆ। ਤੇ ਬਈ ਇਹਨਾਂ ਦੇ ਭਾਂਡੇ ਵੀ ਚੇਂਜ ਕਰਾਂਗੇ, ਠੰਡ ਆ ਗਈ ਨਾ ਹੁਣ, ਪਲਾਸਟਿਕ ਦੇ ਢੋਲੀਆਂ 'ਚ ਆਪਾਂ ਪਾਇਆ ਕਰਾਂਗੇ ਪਾਣੀ। ਤੇ ਇੱਧਰ ਬਈ ਇੱਕ ਅਰਮਾਨ ਵਾਲਾ ਕਬੂਤਰ ਸੀਗਾ, ਆਹ ਠੱਲ ਪਈ ਹੋਈ ਆ ਅਰਮਾਨ ਦੀ। ਇੱਕ ਤਾਂ ਇਹਦਾ ਨੁਕਸਾਨ ਹੋ ਗਿਆ ਬਈ, ਤੇ ਇੱਕ ਹੋ ਗਿਆ ਬਈ ਇਹਦਾ, ਇਹ ਆਪਣੇ ਘਰੋਂ ਹੀ ਸੀਗਾ ਬਈ। ਤਾਂ ਵਿਚਾਰਿਆਂ ਦਾ ਬਈ ਥੋੜਾ ਇਹਨਾਂ ਨੂੰ ਨਾ ਸੋਕਾ ਪੈ ਰਿਹਾ ਸੀ, ਰਿਕਵਰੀ ਹੋਈ ਨਹੀਂ ਬਈ ਇਹਨਾਂ ਦੀ, ਉਹਦੇ ਚੱਕਰ 'ਚ ਉਹ ਹੋ ਗਿਆ, ਡੈਥ ਹੋ ਗਈ ਵਿਚਾਰਿਆਂ ਦੀ।
ਇਹ ਪਹਿਲਾਂ ਤਾਂ ਉਹ ਹੋ ਰਿਹਾ ਸੀ, ਇਹ ਤਾਂ ਉੱਡਿਆ ਹੋਇਆ।
ਹਾਂ, ਸੋਕਾ ਪੈ ਰਿਹਾ ਸੀ ਦੋਨਾਂ ਨੂੰ, ਰਿਕਵਰੀ ਨਹੀਂ ਹੋਈ, ਬਸ ਗੱਲ ਕਰ। ਬਾਕੀ ਇਧਰਲੇ ਵੀ ਠੀਕ ਨੇ ਕਬੂਤਰ, ਇਹ ਵੀ ਠੀਕ ਨੇ। ਤੇ ਬਈ ਆਪਾਂ ਸਾਰੇ ਕਬੂਤਰਾਂ ਨੂੰ ਨਾ ਮਾਸਟਰ ਖੁੱਡੇ 'ਚ ਛੱਡਾਂਗੇ, ਜਿਹੜੇ ਥੱਲੇ ਨੇ ਉਤਲੇ ਦੋਨੇ ਆ ਖੁੱਡਿਆਂ ਵਾਲੇ, ਸਾਰਿਆਂ ਨੂੰ ਇੱਕ ਖੁੱਡਾ ਬਣਾ ਕੇ ਉਹਦੇ 'ਚ ਛੱਡਾਂਗੇ। ਜਿਹੜਾ ਆਪਣਾ ਪਹਿਲਾਂ ਮਾਸਟਰ ਖੁੱਡਾ ਹੁੰਦਾ ਸੀ ਉਹ ਬਣਾਵਾਂਗੇ ਆਪਾਂ। ਕਬੂਤਰ ਆ ਗਿਆ ਵੀ ਥੱਲੇ, ਆ ਜਾਓ ਫੜਦੇ ਆ, ਦੇਖਦੇ ਆ। ਥੱਲੇ ਆ ਰਿਹਾ ਬਈ, ਉਹ ਫਿਰਦਾ, ਉਹ ਫਿਰਦਾ ਵਿਚਾਲੇ ਬਈ ਵਿਹੜੇ 'ਚ। ਇਹ ਓਏ ਇਹ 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 ਬਹਿ ਜਾ, ਬਹਿ ਗਿਆ, ਬਹਿ ਗਿਆ, ਬਹਿ ਗਿਆ। ਆਪਣੇ ਕੋਲੇ ਛਪਕਾ ਪਿਆ ਗਾ, ਉਹਦੇ ਨਾਲ ਫੜ ਕੇ ਦੇਖਦੇ ਆ। ਉੱਡ ਨਾ ਜਾਈਂ, ਉੱਡ ਨਾ ਜਾਈਂ, ਉੱਡ ਨਾ ਜਾਈਂ। ਕੀਰਤ ਪਿੱਛੇ ਰੰਗ ਵੀ ਲੱਗਿਆ ਓਏ, ਪੂਛ ਥੱਲੇ ਰੰਗ ਲੱਗਿਆ। ਹਾਂ, ਇਹ ਉਹ ਬਹਿ ਗਿਆ। ਆ ਲੱਭ ਗਿਆ ਬਈ ਆਪਾਂ ਨੂੰ ਛਪਕਾ, ਇਹਦੇ ਨਾਲ ਸੌਖਾ ਫੜਿਆ ਜਾਊਗਾ। ਪਹਿਲਾਂ ਬਈ ਇਹ ਪਾਟਿਆ ਪਿਆ ਸੀ ਸਾਰਾ, ਫਿਰ ਮੈਂ ਰੱਸੀਆਂ ਰੁੱਸੀਆਂ ਬੰਨ ਕੇ ਸੈੱਟ ਕਰ ਲਿਆ। ਤੇ ਹੁਣ ਇਹਨੂੰ ਮਾੜਾ ਜਿਹਾ ਥੱਲੇ ਆਉਣ ਦਿਓ, ਆਪਾਂ ਐਂ ਮਾਰ ਕੇ ਉੱਤੇ ਉਹਦੀ ਫੜ ਲਾਂਗੇ। ਆਹ ਕਬੂਤਰੀ ਨੂੰ ਅੰਦਰ ਛੱਡ ਦਿੰਨੇ ਆ ਕੀਰਤ, ਹੁਣ ਤਾਂ ਆ ਜੂਗਾ ਉਹ। ਹੁਣ ਜਦੋਂ ਥੱਲੇ ਤੱਕ ਆ ਗਿਆ ਦੁਬਾਰੇ ਵੀ ਆ ਜੂਗਾ। ਭੁੱਖਾ ਨਾਲੇ ਉਹ ਭੁੱਖਾ ਤੇ ਆਇਆ ਕੱਲ ਦਾ। ਇਹਨੂੰ ਆਪਾਂ ਅੰਦਰ ਛੱਡ ਦਿੰਨੇ ਆ ਫੜ ਕੇ। ਆ ਲੈ ਵੀ ਖੋਲਤੀ, ਛੱਡ ਦੇ ਅੰਦਰ ਖੁੱਡੇ 'ਚ ਛੱਡ ਦੇ। ਚਲੋ ਜੀ, ਆ ਲੋ ਵੀ ਸਾਰਾ ਮਿੰਨੀ ਪੋਲਟਰੀ ਫਾਰਮ ਕਵਰ ਕਰਤਾ ਆਪਾਂ, ਨਾਲੇ ਪਾਤਾ ਪੰਨਾ ਥੱਲੇ ਤਾਂ ਕਿ ਪਾਣੀ ਨਾ ਜਾਵੇ ਅੰਦਰ। ਇਧਰੋਂ ਵੀ ਦੇਖੋ ਬਈ, ਇੱਕ ਵਾਰੀ ਆਪਾਂ ਮੂਹਰੋਂ ਨੰਗਾ ਰੱਖਿਆ ਕਿਉਂਕਿ ਹਜੇ ਇੰਨੀ ਜ਼ਿਆਦਾ ਠੰਡ ਹੈ ਨਹੀਂ, ਤਾਂ ਕਿ ਮੂਹਰੋਂ ਵੀ ਬੰਦ ਕਰਨਾ ਪਵੇ। ਮੂਹਰੋਂ ਕੱਲਾ ਹਵਾ ਵਾਸਤੇ ਛੱਡਿਆ, ਬਾਅਦ ਚੋਂ ਜਦੋਂ ਜ਼ਿਆਦਾ ਠੰਡ ਹੋ ਗਈ ਉਦੋਂ ਆਪਾਂ ਮੂਹਰੋਂ ਵੀ ਕਰ ਦਾਂਗੇ ਸਾਰੇ ਨੂੰ ਕਵਰ। ਹੁਣ ਆਪਾਂ ਕਰਦੇ ਆਂ ਬਈ ਆਂਡਿਆਂ ਦੀ ਕਲੈਕਸ਼ਨ, ਆਜੋ ਦੇਖਦੇ ਆਂ। ਖੋਲੋ ਵੀ ਗੇਟ। ਲਓ ਜੀ, ਆ ਗਏ ਮਿੰਨੀ ਪੋਲਟਰੀ ਫਾਰਮ ਦੇ ਅੰਦਰ। ਹਾਂ ਵੀ ਠੀਕ ਹੋ ਤੁਸੀਂ ਸਾਰੇ? ਤੇ ਕਈ ਭਰਾਵਾਂ ਦੇ ਕਮੈਂਟ ਆਏ ਸੀ ਵੀ ਲਾਈਟਾਂ ਸਹੀ ਕਰਕੇ ਲਾਓ, ਤਾਂ ਲਾਈਟਾਂ ਬਈ ਇੱਧਰ ਇੱਧਰ ਗਰਮੈਸ਼ ਰਹਿੰਦੀ ਆ, ਇੱਧਰ ਨਹੀਂ ਰਹਿੰਦੀ, ਤਾਂ ਆਪਾਂ ਲਾਈਟਾਂ ਐਸ ਲੋਟ ਲਾ ਦਿੰਨੇ ਹੈਗੇ। ਇੱਧਰੋਂ ਢਿੱਲੀ ਕਰ ਲਈਏ। ਤਾਂ ਬਈ ਸਹੀ ਗੱਲ ਸੀ ਹਨਾ, ਤਾਂ ਕਮੈਂਟਾਂ ਦੇ ਵਿੱਚ ਬਈ ਪਤਾ ਲੱਗ ਜਾਂਦਾ ਹਨਾ ਕੋਈ ਕਮੀ ਪੇਸ਼ੀ ਹੁੰਦੀ ਹੈਗੀ। ਤਾਂ ਬਈ ਇੱਧਰ ਇੱਧਰ ਗਰਮੈਸ਼ ਰਹਿੰਦੀ ਸੀ ਤੇ ਹੁਣ ਬਈ ਇੱਧਰ ਰਹੂ ਸਾਰੇ ਚ। ਹੁਣ ਆਪਾਂ ਇਹਨੂੰ ਇੱਧਰ ਲੈ ਕੇ ਜਾਂਦੇ ਆ। ਲਓ ਬਈ ਸਾਈਡ ਤੇ ਹੋ ਜਾਓ, ਹੁਣ ਵਿਚਾਲੇ ਲੱਗੂ ਲਾਈਟ। ਉਹ ਮੁਰਗੀ ਨਾ ਠੁੰਗ ਮਾਰੇ ਬੱਲਬ ਤੇ। ਖੜ ਜੋ, ਖੜ ਜੋ, ਖੜ ਜੋ, ਇਹਦੇ ਤੋਂ ਹੀ ਟਪਾ ਦਿੰਨੇ ਆ ਬਈ। ਉਰੇ ਕੰਮ ਸੈੱਟ ਆ ਹਨਾ। ਉਰੋਂ ਇਹਨੂੰ ਵਿਚਾਲੋਂ ਟੰਗ ਦਿੰਨੇ ਆ, ਕਿਸੇ ਚੀਜ਼ ਨਾਲ ਬੰਨ ਦਿੰਨੇ ਆ। ਨਹੀਂ ਨਹੀਂ, ਜ਼ਿਆਦੇ ਉੱਚਾ ਹੋ ਗਿਆ ਫਿਰ ਉਹ ਨਹੀਂ ਹੋਣੀ, ਫਿਰ ਗਰਮੈਸ਼ ਨਹੀਂ ਜਾਣੀ, ਰੱਖਣਾ ਤਾਂ ਨੀਵਾਂ ਹੀ ਆ। ਇਧਰੋਂ ਕੱਸ ਦਿੰਨੇ ਆ, ਇਧਰੋਂ ਆਪਸ਼ਨ ਹੈਗਾ ਆਪਣੇ ਕੋਲੇ।
ਉਧਰੋਂ ਫਿਰ ਆ ਇੰਨਾ ਹੀ ਨੀਵਾਂ ਹੋ ਗਿਆ।
ਕਿੱਧਰੋਂ? ਇਧਰੋਂ ਨੀਵਾਂ ਕਰਾਂਗੇ। ਹਾਂ, ਛੱਡ ਦੋ। ਲਓ ਜੀ, ਐ ਫਲੋਟ ਕਰਤਾ ਬੱਲਬ, ਤਾਂ ਵੀ ਹੁਣ ਸਾਰੇ ਪੋਲਟਰੀ ਫਾਰਮ 'ਚ ਗਰਮੈਸ਼ ਰਹੂਗੀ। ਨਾ ਹੱਥ ਨਾਲ ਲਾ ਬੌਲੀ ਜੀ, ਨਾਲ ਲੱਗ ਜਾਏਗੀ। ਕੀਰਤ, ਟੋਕਰੀ ਲਿਆਓ, ਆਂਡਿਆਂ ਦੀ ਕਲੈਕਸ਼ਨ ਕਰਨੀ ਆ, ਟੋਕਰੀ ਲਿਆਓ। ਪਹਿਲਾਂ ਇਧਰੋਂ ਕਰਾਂਗੇ, ਇਧਰੋਂ ਇਧਰੋਂ ਇਧਰੋਂ। ਰਹਿਮਤ, ਤੋੜਨਾ ਨਹੀਂ, ਖੜ ਜਾ, ਆਰਾਮ ਨਾਲ ਚੱਕਾਂਗੇ, ਇੰਨੀ ਕਾਹਲੀ ਨਾ ਕਰ। ਚੱਕ ਪਾ ਇਹ ਚੋਂ। ਲਓ ਜੀ, ਦੋ ਇਧਰੋਂ ਮਿਲ ਗਏ, ਦੋ ਮਿਲ ਗਏ ਇਧਰੋਂ, ਚਾਰ ਹੋ ਗਏ। ਅੱਗੇ ਦੇਖੋ ਵੀ ਪਿਆਗਾ ਪੰਜ। ਲਓ ਜੀ, ਅੱਗੇ ਇੱਧਰ ਰਹਿਮਤ ਦੋ ਹੋਰ ਕੱਢ ਲਈ, ਛੇ ਸੱਤ। ਦੇਖ ਬਈ ਹੋਰ ਕਿੰਨੇ ਕੁ ਪਏ ਆ। ਦੋ ਹੋਰ ਮਿਲ ਗਏ, ਬਸ ਹੋਰ ਤਾਂ ਨਹੀਂ ਹੈਗੇ?
ਅੱਠ।
ਸਾਰੇ ਦੇਖ ਲਿਆ? ਹਾਂ ਬਈ, ਸਾਰੇ ਕਿਤੇ ਦੇਖ ਲਿਆ। ਅੱਠ ਆਂਡਿਆਂ ਦੀ ਕਲੈਕਸ਼ਨ ਹੋਈ ਆ ਬਈ, ਆਂਡਿਆਂ ਦੀ ਕਲੈਕਸ਼ਨ ਕਰ ਲਈ। ਆ ਜਾਓ ਫਿਰ ਚੱਲੀਏ। ਚਲੋ ਵੀ ਸਾਈਡ ਤੇ ਹੋ ਜਾਓ, ਪਰਾਂ ਹੋ ਜਾਓ, ਸਾਈਡ ਤੇ ਹੋ ਜਾਓ।
ਸਾਈਡ ਤੇ, ਸਾਈਡ ਤੇ।
ਬਾਕੀ ਬਈ ਮੁਰਗੀਆਂ ਹੁਣ ਦੇਣਾ ਸਟਾਰਟ ਕਰੀ ਜਾਂਦੀਆਂ ਨੇ ਆਂਡੇ, ਤਾਂ ਬਸ ਦੋ ਚਾਰ ਦਿਨਾਂ ਦੇ ਅੰਦਰ ਅੰਦਰ ਵਧ ਜੂ ਹਨਾ ਪ੍ਰੋਡਕਸ਼ਨ ਆਂਡਿਆਂ ਦੀ, ਤਾਂ ਆਪਾਂ ਨੂੰ ਪਤਾ ਲੱਗ ਜੂ ਵੀ ਟੋਟਲ ਕਿੰਨੇ ਦਿੰਦੀਆਂ ਨੇ। ਲੈ ਵੀ ਰਹਿਮਤ, ਘਰੇ ਲੈ ਚੱਲ, ਉੱਥੇ ਰੱਖ ਦੀ, ਭਾਜੋ। ਆਹ ਦੇਖੋ ਵੀ ਬੱਲਬ ਵਿਚਾਲੇ ਹੋ ਗਏ, ਹੁਣ ਇੱਧਰ ਵੀ ਗਰਮੈਸ਼ ਰਹੂ, ਇੱਧਰ ਵੀ। ਹਾਂ ਵੀ ਆਤਰੋ ਤੇ ਚਾਤਰੋ, ਤੁਹਾਡੇ ਕੀ ਹਾਲ ਨੇ? ਹੂੰ, ਭੁੱਖ ਲੱਗ ਰਹੀ ਆ? ਹੁਣ ਤਾਂ ਤੁਹਾਨੂੰ ਪਾ ਕੇ ਹਟਿਆ, ਖਵਾ ਕੇ ਹਟਿਆ। ਲਓ ਬਈ, ਲਾਈਟ ਲੱਗ ਗਈ ਤੇ ਕਬੂਤਰ ਬਈ ਫਾਈਨਲੀ ਪੈਪ ਤੇ ਆ ਕੇ ਬਹਿ ਗਿਆ, ਖੁੱਡਿਆਂ ਤੇ ਆ ਗਿਆ ਕਬੂਤਰਾਂ ਨੂੰ ਦੇਖ ਕੇ। ਲੋ ਬਈ, ਕਬੂਤਰ ਫੜਨ ਲੱਗਿਆ ਬਈ, ਜਮਾ ਸ਼ਾਮ ਹੋ ਗਈ, ਹੁਣ ਆਇਆ ਬਈ ਕਾਬੂ 'ਚ। ਤੇ ਹਜੇ ਵੀ ਦੇਖਦੇ ਆ, ਕੀ ਪਤਾ ਫੜਿਆ ਜਾਊ ਕਿ ਨਾ, ਪਰ ਉਮੀਦ ਪੂਰੀ ਆ ਬਈ ਵੀ ਇਹਦੇ ਵਿੱਚ ਫੜਿਆ ਜਾਊ। ਫੜ ਲਿਆ ਗਿਆ, ਫੜ ਲਿਆ, ਫੜ ਲਿਆ, ਫੜ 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 ਫੜ, ਦੱਬ ਲਿਆ, ਦੱਬ ਲਿਆ, ਦੱਬ ਲਿਆ ਬਈ, ਫੜ ਲਿਆ। ਹੋ ਹੋ, ਸਾਰਾ ਦਿਨ ਹੋ ਗਿਆ ਬਈ ਇਹਦੇ ਪਿੱਛੇ ਲੱਗ ਰਹੇ ਸੀਗੇ ਕਬੂਤਰ ਦੇ, ਮਸਾਂ ਫੜਿਆ ਹੁਣ ਉਹ ਵੀ ਛਪਕੇ ਨਾਲ। ਹੋ ਦਿਖਾ ਕਬੂਤਰ। ਲਓ ਬਈ ਦੇਖੋ, ਖੜਾ ਲਾ, ਖੜਾ ਲਾ, ਖੱਟੀਆਂ ਅੱਖਾਂ ਦਾ ਬਈ ਦੇਖੋ, ਪੱਠਾ ਲੱਗਦਾ ਮੈਨੂੰ ਤਾਂ। ਤੇ ਖੰਭ ਖੋਲ ਕੇ ਦਿਖਾ, ਇਧਰੋਂ ਵੀ ਖੱਟੀਆਂ ਦਾ ਹੈਗਾ। ਕਿਆ ਬਾਤ ਹੈ, ਥੋੜਾ ਜਿਹਾ ਰੰਗ ਲੱਗਿਆ ਹੋਇਆ ਹੈਗਾ। ਪਿੱਛੋਂ ਦਿਖਾ ਪੂਛ, ਇੱਧਰ ਵੀ ਆ ਬਈ, ਮਾਂਗਰ ਦੇਖ ਘੁਮਾ, ਇੱਧਰ ਕਾਲਾ ਜਿਹਾ ਰੰਗ ਲੱਗਿਆ ਹੈਗਾ ਕਿ ਨੈਚੁਰਲ ਆ।
ਨਾ ਤੇ
ਤਾਂ ਬਈ ਆਹ ਕਬੂਤਰ ਫੜਿਆ ਗਾ ਆਪਾਂ ਤੇ ਬਹੁਤ ਔਖਾ ਫੜਿਆ ਬਈ, ਫਾਈਨਲੀ ਕਾਬੂ ਚ ਆ ਗਿਆ ਬਈ, ਬਹੁਤ ਔਖਾ ਫੜਿਆ ਗਾ।
ਯਾ
ਤੇ ਬਾਕੀ ਤੁਸੀਂ ਦੱਸਿਓ ਵੀ ਕਮੈਂਟ ਕਰਕੇ ਕਿਵੇਂ ਲੱਗਿਆ ਤੁਹਾਨੂੰ ਆਹ ਕਬੂਤਰ ਨਵਾਂ ਜਿਹੜਾ ਆਪਾਂ ਫੜਿਆਗਾ। ਬਹੁਤ ਘੈਂਟ ਆ ਬਈ, ਸਾਨੂੰ ਤਾਂ ਵਧੀਆ ਲੱਗਿਆ, ਬਾਕੀ ਤੁਸੀਂ ਦੱਸਿਓ। ਤੇ ਮਸਾਂ ਫੜਿਆ ਤੇ ਫਾਈਨਲੀ ਬਹੁਤ ਦਿਨਾਂ ਬਾਅਦ ਅੱਜ ਕਬੂਤਰ ਫੜ ਲਿਆ ਆਪਾਂ। ਆਜੋ ਛੱਡੀਏ ਖੁੱਡੇ 'ਚ, ਲੈ ਖੁੱਡੇ 'ਚ ਛੱਡ ਇਹਨੂੰ। ਤਾਂ ਬਈ ਨਵਾਂ ਕਬੂਤਰ ਫੜਿਆ ਜਿਹੜਾ, ਛੱਡਤਾ ਖੁੱਡੇ 'ਚ। ਆਓ ਗਿਆ, ਲਾ ਦੇ ਗੇਟ। ਬਹੁਤ ਪਕਾਈ ਕਰਾਈ ਅੱਜ ਇਹਨੇ।